ਕਹਿੰਦੇ ਨੇ ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ, ਕੰਮ ਭਾਵੇਂ ਛੋਟਾ ਭਾਵੇਂ ਵੱਡਾ, ਕੰਮ ਦਾ ਕੰਮ ਹੁੰਦਾ ਹੈ। ਪੰਜਾਬੀ 'ਚ ਕਹਾਵਤ ਵੀ ਹੈ, ਚੋਰੀ ਮਿਹਣਾ ਜਾਰੀ ਮਿਹਣਾ, ਕੰਮ ਦਾ ਕੋਈ ਮਿਹਣਾ ਨਹੀਂ। ਸੋ ਇਹ ਜਿਹੜੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਜ਼ਿਲ੍ਹਾ ਮੋਹਾਲੀ ਦੇ ਪਿੰਡ ਮੁੱਲਾਂਪੁਰ ਗਰੀਬਦਾਸ ਤੋਂ ਆਈ ਹੈ। ਇਹ ਵੀਰ ਨੇ ਫੈਸ਼ਨ ਸਟੋਰ ਕੀਤਾ ਹੈ ਪਿੰਡ ਭੜਾਂਜੀਆਂ ਵਿਖੇ। ਤੁਸੀਂ ਇਹਨਾਂ ਨੂੰ ਆ ਕੇ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਤੇ ਇਹਨਾਂ ਤੋਂ ਗਰਮੀ ਸਰਦੀ ਜਿੱਦਾਂ ਮਰਜ਼ੀ ਦੇ ਕੱਪੜੇ ਸੇਲ ਦੇ ਰੇਟ 'ਤੇ ਲੈ ਸਕਦੇ ਹੋ। ਵੀਰ ਦਾ ਨੰਬਰ ਜਿਹੜਾ ਹੈ ਉਹ ਮੋਬਾਈਲ ਸਕਰੀਨ 'ਤੇ ਫਲੈਸ਼ ਹੋ ਰਿਹਾ ਹੈ ਤੇ ਤੁਸੀਂ ਵੀਰ ਨੂੰ ਇੱਕ ਵਾਰੀ ਆ ਕੇ ਮਿਲੋ। ਭੜੌਂਜੀਆਂ ਨਿਊ ਚੰਡੀਗੜ੍ਹ ਬੱਸ ਸਟੈਂਡ ਦੇ ਸਾਹਮਣੇ ਆ ਕੇ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ, ਸੇਲ ਦੇ ਰੇਟ 'ਤੇ ਕੱਪੜੇ ਖਰੀਦੋ ਤੇ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀ ਹੋਰ ਵੀ ਇੱਕ ਵੀਰ ਦਾ ਕੰਮ ਹੈ, ਨਾਲ ਵੀਰ ਡਿਸ਼ 'ਚ ਪੈਸੇ ਪਾਉਂਦੇ ਨੇ, ਮੋਬਾਈਲ ਰਿਚਾਰਜ ਦਾ ਵੀ ਕੰਮ ਹੈ ਤੇ ਹੋਰ ਵੀ ਕਈ ਸੁਵਿਧਾ ਹੈ। ਤੁਸੀਂ ਆ ਕੇ ਇੱਕ ਵਾਰੀ ਮਿਲੋ ਇਹਨਾਂ ਨੂੰ। ਵੀਰ ਦਾ ਨੰਬਰ ਜਿਹੜਾ ਹੈ ਫਲੈਸ਼ ਹੋ ਰਿਹਾ ਹੈ ਤੇ ਵੀਰ ਦਾ ਜਿਹੜਾ ਕੱਪੜੇ ਦਾ ਕੰਮ ਹੈ, ਨਿਊ ਚੰਡੀਗੜ੍ਹ ਮਨਸਾ ਦੇਵੀ ਰੋਡ ਬੱਸ ਸਟੈਂਡ ਦੇ ਸਾਹਮਣੇ ਪਿੰਡ ਭੜੌਂਜੀਆਂ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ। ਫੇਸਬੁੱਕ ਤੇ ਫੋਲੋ ਕਰੋ, YouTube channel subscribe ਕਰ ਦਿਓ ਤੇ ਵੀਰ ਨੂੰ ਆ ਕੇ ਸੇਵਾ ਦਾ ਮੌਕਾ ਦਿਓ। ਧੰਨਵਾਦ।